Dard e quam channel ਦੇ ਸਤਿਕਾਰਯੋਗ ਦਰਸ਼ਕਾਂ ਨੂੰ ਗੁਰਨੂਰ ਕੌਰ ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਬਸੰਤੀ ਰੰਗ ਤੇ ਬਸੰਤੀ ਰੰਗ ਦੀਆਂ ਪੱਗਾਂ ਦੀ ਅਸੀਂ ਆਮ ਹੀ ਵਰਤੋਂ ਕਰਦੇ ਹਾਂ। ਇੱਥੇ ਬਸ ਨਹੀਂ, ਬਲਕਿ ਅਸੀਂ ਤਾਂ ਆਪਣੇ ਮਕਸਦ ਲਈ ਸ਼ਹੀਦਾਂ ਦੀਆਂ ਕੁਰਬਾਨੀਆਂ ਦੀ ਵੀ ਵਰਤੋਂ ਕਰਨ ਲਈ ਸੰਕੋਚ ਨਹੀਂ ਕਰਦੇ, ਜਿਵੇਂ ਕਿ ਸ਼ਹੀਦ ਆਜ਼ਮ ਸਰਦਾਰ Bhagat Singh ਦੀ ਬਸੰਤੀ ਪੱਗ ਦੀ।
ਹੂੰ।
ਕਿ ਸਰਦਾਰ Bhagat Singh ਬਸੰਤੀ ਰੰਗ ਦੀ ਪੱਗ ਬੰਨ੍ਹਦੇ ਵੀ ਸਨ ਕਿ ਨਹੀਂ, ਇਸ ਬਾਰੇ ਸਾਨੂੰ ਸਾਡੇ ਚੈਨਲ ਦੇ ਸੰਪਾਦਕ ਕੋਲ ਹੀ ਜਾਣਾ ਪਵੇਗਾ। ਆਓ ਫਿਰ ਚੱਲਦੇ ਹਾਂ ਉਹਨਾਂ ਕੋਲ।
Dard e quam channel ਦੇ ਪਿਆਰੇ ਦਰਸ਼ਕੋ, ਨਿਰੰਜਨ ਸਿੰਘ ਪ੍ਰੇਮੀ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਗੁਰਨੂਰ ਕੌਰ ਨੇ ਅੱਜ ਅਜਿਹਾ ਵਿਸ਼ਾ ਸਾਡੇ ਰੂਬਰੂ ਲੈ ਆਂਦਾ ਜਿਸ ਦੀ ਗੱਲ ਕਰਦਿਆਂ ਕਰਦਿਆਂ ਪਤਾ ਨਹੀਂ ਗੱਲ ਕਿੰਨੀ ਕੁ ਲੰਬੀ ਹੋ ਸਕਦੀ ਹੈ ਕਿ ਕੀ ਸ਼ਹੀਦ ਆਜ਼ਮ ਸਰਦਾਰ Bhagat Singh ਬਸੰਤੀ ਰੰਗ ਦੀ ਪੱਗ ਬੰਨ੍ਹਦੇ ਸਨ ਕਿ ਨਹੀਂ। ਦੋਸਤੋ, ਇਸ ਗੱਲ ਦਾ ਜਵਾਬ ਦੇਣ ਤੋਂ ਪਹਿਲਾਂ ਸਾਨੂੰ ਬਸੰਤੀ ਰੰਗ ਬਾਰੇ ਵੀ ਜਾਣਕਾਰੀ ਲੈ ਲੈਣੀ ਚਾਹੀਦੀ ਹੈ। ਬਸੰਤੀ ਰੰਗ ਦਾ ਸੰਬੰਧ ਬਸੰਤ ਰੁੱਤ ਨਾਲ ਹੈ। ਬਸੰਤ ਰੁੱਤ, ਜਿਹਨੂੰ ਰੁੱਤਾਂ ਦੀ ਰਾਣੀ ਵੀ ਕਿਹਾ ਜਾਂਦਾ ਹੈ, ਉਹ ਅਜਿਹੇ ਮੌਕੇ ਤੇ ਆਉਂਦੀ ਹੈ ਜਦੋਂ ਹੱਡ ਭੰਨਵੀਂ ਠੰਡ, ਕੜਾਕੇ ਦੀ ਠੰਡ ਤੇ ਸਤਾਏ ਹੋਏ ਲੋਕਾਂ ਨੂੰ ਨਿੱਘੀ ਨਿੱਘੀ ਧੁੱਪ ਮਾਣਨ ਦਾ ਮੌਕਾ ਮਿਲਦਾ ਹੈ। ਉਦੋਂ ਇਹ ਕਹਾਵਤ ਆਮ ਤੌਰ ਤੇ ਕਹੀ ਜਾਂਦੀ ਹੈ ਕਿ ਆਈ ਬਸੰਤ ਪਾਲਾ ਉਡੰਤ, ਜਾਣੀ ਕਿ ਠੰਡ ਉਦੋਂ ਬਾਅਦ ਜਿਹੜੀ ਹੈਗੀ ਹੈ ਉਹ ਮੱਠੀ ਪੈਣੀ ਸ਼ੁਰੂ ਹੋ ਜਾਂਦੀ ਹੈ। ਬਸੰਤ ਦੇ ਆਉਂਦਿਆਂ ਹੀ ਸਾਡੇ ਖੇਤਾਂ ਵਿੱਚ ਖੁਸ਼ਹਾਲੀ ਆ ਜਾਂਦੀ ਹੈ। ਖਾਸ ਕਰਕੇ ਸਰ੍ਹੋਂ ਦੇ ਜਿਹੜੇ ਫੁੱਲ ਨੇ, ਉਹ ਨਜ਼ਾਰਾ ਵੇਖਣ ਵਾਲਾ ਹੀ ਹੁੰਦਾ ਹੈ। ਦੋਸਤੋ, ਬਸੰਤੀ ਸ਼ਬਦ ਜੋ ਹੈ ਨਾ, ਇਹ ਆਮ ਤੌਰ ਤੇ ਪਿੰਡਾਂ 'ਚ ਬਹੁਤ ਘੱਟ ਵਰਤਿਆ ਜਾਂਦਾ। ਬਸੰਤੀ ਰੰਗ ਜੇ ਤੁਸੀਂ ਦੇਖੋਗੇ ਮਾਲਵੇ ਦੇ ਪਿੰਡਾਂ ਵਿੱਚ, ਜਦੋਂ ਇਸ ਰੰਗ ਦੀ ਗੱਲ ਕੀਤੀ ਜਾਵੇਗੀ ਤਾਂ ਸਾਡੀਆਂ ਬੀਬੀਆਂ, ਮਾਈਆਂ, ਭੈਣਾਂ ਜਿਹੜੀਆਂ ਸਾਥੋਂ ਵੀ ਸੀਨੀਅਰ ਉਮਰ ਦੇ ਸਨ, ਉਹ ਇਸ ਰੰਗ ਨੂੰ ਸਰ੍ਹੋਂ ਫੁੱਲਾ ਰੰਗ ਕਰਕੇ ਜਾਣਦੇ ਹਨ। ਸਰ੍ਹੋਂ ਫੁੱਲਾ ਰੰਗ, ਸਰ੍ਹੋਂ ਫੁੱਲਾ ਰੰਗ ਹੀ ਬਸੰਤੀ ਰੰਗ ਹੈ।
ਬਸੰਤ ਪੰਚਮੀ ਦਾ ਤਿਉਹਾਰ ਅਸੀਂ ਲੋਕ ਬੜੇ ਚਾਵਾਂ ਨਾਲ ਮਨਾਉਂਦੇ ਹਾਂ। ਉਸ ਦਿਨ ਬਸੰਤੀ ਰੰਗ ਦੇ ਕੱਪੜੇ ਪਾ ਕੇ ਇਸ ਰੁੱਤ ਨੂੰ ਜੀ ਆਇਆਂ ਕਿਹਾ ਜਾਂਦਾ ਹੈ ਤੇ ਸਾਡੇ ਘਰਾਂ ਵਿੱਚ ਬਸੰਤੀ ਰੰਗ ਦੇ ਮਿੱਠੇ ਮਿੱਠੇ ਚੌਲ ਵੀ ਬਣਾਏ ਜਾਂਦੇ ਹਨ। ਦੋਸਤੋ, ਇਸੇ ਦਿਨ ਬਸੰਤ ਪੰਚਮੀ ਵਾਲੇ ਦਿਨ ਪਤੰਗ, ਰੰਗ ਬਰੰਗੇ ਪਤੰਗ ਵੀ ਉਡਾਏ ਜਾਂਦੇ ਹਨ, ਪੇਚੇ ਪਾਏ ਜਾਂਦੇ ਹਨ, ਖੁਸ਼ੀ ਮਨਾਈ ਜਾਂਦੀ ਹੈ। ਪਰ ਦੋਸਤੋ, ਬਸੰਤ ਪੰਚਮੀ ਵਾਲੇ ਦਿਨ ਹੀ ਲਾਹੌਰ ਦੇ ਜ਼ਾਲਮ ਸੂਬੇ ਨੇ ਸਤਾਰਾਂ ਵਰ੍ਹਿਆਂ ਦੇ ਵੀਰ ਹਕੀਕਤ ਰਾਏ ਨੂੰ ਸ਼ਹੀਦ ਕਰ ਦਿੱਤਾ ਸੀ। ਬਸੰਤ ਪੰਚਮੀ ਵਾਲੇ ਦਿਨ ਹੀ ਸਭਰਾਵਾਂ ਦੀ ਲੜਾਈ, ਜਿਹਨੂੰ ਸਿੰਘਾਂ ਤੇ ਫਰੰਗੀਆਂ ਦੀ ਜੰਗ ਕਿਹਾ ਜਾਂਦਾ ਹੈ, ਜਿਹਦੇ ਬਾਰੇ ਸ਼ਾਹ ਮੁਹੰਮਦ ਲਿਖਦਾ ਹੈ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਬਸੰਤ ਪੰਚਮੀ ਵਾਲੇ ਦਿਨ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਸ਼ਹੀਦੀ ਪ੍ਰਾਪਤ ਹੋਈ ਸੀ। ਬਸੰਤ ਪੰਚਮੀ ਵਾਲੇ ਦਿਨ ਹੀ ਨਾਮਧਾਰੀ ਆਗੂ ਬਾਬਾ ਰਾਮ ਸਿੰਘ ਜੀ ਦਾ ਜਨਮ ਹੋਇਆ ਸੀ ਤੇ ਬਸੰਤ ਪੰਚਮੀ ਵਾਲੇ ਦਿਨ ਹੀ ਸੰਨ ਅਠਾਰਾਂ ਸੌ ਤਿਹੱਤਰ ਈਸਵੀ 'ਚ ਬਾਬਾ ਰਾਮ ਸਿੰਘ ਜੀ ਨੂੰ ਦੇਸ਼ ਨਿਕਾਲਾ ਦਿੱਤਾ ਗਿਆ ਸੀ, ਜਲਾਵਤਨ ਕੀਤਾ ਗਿਆ ਸੀ, ਕਾਲੇ ਪਾਣੀਆਂ ਵਿੱਚ ਭੇਜ ਦਿੱਤਾ ਗਿਆ ਸੀ। ਦੋਸਤੋ, ਬਸੰਤ ਪੰਚਮੀ ਵਾਲੇ ਦਿਨ ਹੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਿਸ਼ੇਸ਼ ਤੌਰ ਤੇ ਦਰਬਾਰ ਸਜਾਉਂਦੇ ਸਨ ਤੇ ਉਸ ਦਿਨ ਸਾਰੇ ਦਰਬਾਰੀ ਬਸੰਤੀ ਰੰਗ ਦੇ ਵਸਤਰ ਪਾ ਕੇ ਵੀ ਆਉਂਦੇ ਸਨ। ਬਸੰਤ ਰੁੱਤ, ਬਸੰਤੀ ਰੰਗ ਤੇ ਦੋਸਤੋ, ਰਾਗਾਂ ਦੇ ਵਿੱਚੋਂ ਇੱਕ ਬਸੰਤੀ ਰਾਗ ਵੀ ਹੈ। ਬਸੰਤ ਰੁੱਤ ਦੇ ਆਉਂਦਿਆਂ ਹੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਤੇ ਸਾਰੇ ਗੁਰੂ ਘਰਾਂ ਵਿੱਚ ਰਾਗੀਆਂ ਨੂੰ ਵੀ ਇਹ ਹਦਾਇਤ ਹੁੰਦੀ ਹੈ ਕਿ ਉਹ ਬਸੰਤ ਰਾਗ ਵਿੱਚ ਸ਼ਬਦ ਗਾਇਨ ਕਰਨ, ਜੋ ਕਿ ਬਸੰਤ ਰਾਗ ਵਿੱਚ ਹਨ। ਦੋਸਤੋ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਸੰਤ ਰਾਗ ਦਾ ਪੱਚੀਵਾਂ ਸਥਾਨ ਹੈ। ਸਿੱਖ ਧਰਮ ਦੇ ਵਿੱਚ ਜਿੱਥੇ ਨੀਲੀ, ਕਾਲੀ, ਚਿੱਟੀ ਇਹ ਦਸਤਾਰਾਂ ਸਜਾਈਆਂ ਜਾਂਦੀਆਂ ਨੇ, ਉੱਥੇ ਪੀਲੇ ਰੰਗ ਦੀ ਦਸਤਾਰ ਵੀ, ਜਿਹਨੂੰ ਬਸੰਤੀ ਰੰਗ ਕਹਿੰਦੇ ਹਾਂ, ਸਾਡੇ ਪਿੰਡਾਂ ਵਾਲੇ ਸਰ੍ਹੋਂ ਫੁੱਲੇ ਰੰਗ ਕਹਿੰਦੇ ਸਨ, ਉਹ ਵੀ ਸਜਾਈ ਜਾਂਦੀ ਸੀ। ਬਸੰਤੀ ਰੰਗ ਜੋ ਹੈ, ਇਹ ਆਪਣੇ ਆਪ ਵਿੱਚ ਬਲੀਦਾਨ, ਤਿਆਗ ਅਤੇ ਸੂਰਬੀਰਤਾ ਦਾ ਪ੍ਰਤੀਕ ਹੈ।
ਹਿੰਦੂ ਧਰਮ ਵਿੱਚ ਵੀ ਇਹ ਅਧਿਆਤਮ ਅਭਿਆਸ ਤੇ ਸ਼ਕਤੀਸ਼ਾਲੀ ਦੁਰਗਾ ਦੀ ਉਸ ਦਿਨ ਪੂਜਾ ਕੀਤੀ ਜਾਂਦੀ ਹੈ, ਉਹ ਵੀ ਬਸੰਤੀ ਰੰਗ ਦੇ ਵਸਤਰ ਪਾ ਕੇ। ਦੋਸਤੋ, ਬਸੰਤੀ ਰੰਗ ਤਿਆਗ, ਬਲੀਦਾਨ, ਦੇਸ਼ ਭਗਤੀ ਲਈ ਕੁਰਬਾਨ ਹੋਣ ਦਾ ਜਜ਼ਬਾ, ਇਨਕਲਾਬੀ ਜਜ਼ਬੇ ਦਾ ਵੀ ਪ੍ਰਤੀਕ ਹੈ। ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ, ਫਿਲਮਾਂ ਵਿੱਚ ਵੀ ਗਾਇਆ ਜਾਂਦਾ ਹੈ ਤੇ ਸਾਰੇ ਇਨਕਲਾਬੀ ਸਾਡੇ ਇਹੋ ਗੀਤ ਨੂੰ ਜ਼ਿਆਦਾ ਗਾਉਂਦੇ ਸਨ, ਮੇਰਾ ਰੰਗ ਦੇ ਬਸੰਤੀ ਚੋਲਾ ਮਾਏ ਰੰਗ ਦੇ। ਸੋ ਇਹ ਗੀਤ ਸ਼ਹੀਦ ਰਾਮ ਪ੍ਰਸਾਦ ਬਿਸਮਲ ਨੇ ਲਿਖਿਆ ਸੀ ਤੇ ਕੁਠਾਰੀ ਦੀ ਜੇਲ੍ਹ ਵਿੱਚ ਉਦੋਂ ਵੀ ਬਸੰਤ ਪੰਚਮੀ ਸੀ। ਸਾਰੇ ਦੇਸ਼ ਭਗਤ ਇਹ ਗੀਤ ਨੂੰ ਜ਼ਿਆਦਾ ਗਾਉਂਦੇ ਨੇ ਜੇਲ੍ਹਾਂ ਵਿੱਚ, ਇੱਥੋਂ ਤੱਕ ਕਿ ਫਾਂਸੀ ਦੇ ਤਖਤੇ ਤੇ ਜਾਣ ਸਮੇਂ ਵੀ ਇਹ ਗੀਤ ਗਾਇਆ ਜਾਂਦਾ ਸੀ, ਮੇਰਾ ਰੰਗ ਦੇ ਬਸੰਤੀ ਚੋਲਾ ਮਾਏ ਰੰਗ ਦੇ। ਕਿਸੇ ਇਨਕਲਾਬੀ ਨੇ ਕਦੇ ਇਹ ਨਹੀਂ ਕਿਹਾ ਕਿ ਮੈਂ ਬਸੰਤੀ ਰੰਗ ਦੀ ਪੱਗ ਬੰਨ੍ਹਣੀ ਹੈ ਜਾਂ ਮਾਏ ਮੇਰੇ ਬਸੰਤੀ ਰੰਗ ਦੀ ਪੱਗ ਸਜਾ ਦੇ। ਨਹੀਂ, ਮੇਰਾ ਰੰਗ ਦੇ ਬਸੰਤੀ ਚੋਲਾ। ਦੋਸਤੋ, ਇਸ ਚੋਲੇ ਦਾ ਮਤਲਬ ਇਹ ਨਹੀਂ ਕਿ ਅਸੀਂ ਗਿੱਟਿਆਂ ਤੱਕ ਦੇ ਝੱਗੇ ਸਮਾ ਲਈਏ, ਗਿੱਟਿਆਂ ਤੱਕ ਦੇ ਚੋਲੇ ਸਮਾ ਲਈਏ ਬਸੰਤੀ ਰੰਗ ਦੇ। ਨਹੀਂ, ਇਸ ਭਾਰਤ ਮਾਤਾ ਨੂੰ ਸੰਬੋਧਨ ਹੋ ਕੇ ਪਰ ਭਾਰਤ ਮਾਤਾ ਤੋਂ ਮੰਗ ਕਰਦੇ ਹੁੰਦੇ ਸਾਡੇ ਇਨਕਲਾਬੀ ਕਿ ਹੇ ਮਾਏ, ਹੇ ਭਾਰਤ ਮਾਂ, ਸਾਡੇ ਵਿੱਚ ਜਜ਼ਬਾ, ਤਿਆਗ, ਕੁਰਬਾਨੀ, ਹੱਸ ਹੱਸ ਕੇ ਦੇਸ਼ ਦੀ ਆਜ਼ਾਦੀ ਲਈ ਲੜਨ ਦਾ ਸਾਨੂੰ ਬਲ ਦੇ। ਤਾਂ ਮੇਰਾ ਰੰਗ ਦੇ ਬਸੰਤੀ ਚੋਲਾ ਦਾ ਇਹ ਮਤਲਬ ਹੁੰਦਾ ਸੀ ਕਿ ਸਾਨੂੰ ਜੋਸ਼ ਦੇ, ਸਾਨੂੰ ਸ਼ਕਤੀ ਦੇ, ਸਾਨੂੰ ਅਸੀਂ ਬਲਵਾਨ, ਅਸੀਂ ਸ਼ਹੀਦ ਹੋ ਜਾਈਏ। ਇਹ ਸੀ ਮੇਰਾ ਰੰਗ ਦੇ ਬਸੰਤੀ ਚੋਲਾ। ਇਹ ਪ੍ਰਤੀਕ ਸੀ, ਇਹ ਗੁਣਾਂ ਦਾ ਪ੍ਰਤੀਕ ਸੀ, ਨਾ ਕਿ ਗਿੱਟਿਆਂ ਤੱਕ ਪਾਉਣ ਵਾਲਾ ਚੋਲਾ। ਸੋ ਰਾਮ ਪ੍ਰਸਾਦ ਬਿਸਮਿਲ ਨੇ ਇਸ ਗੀਤ ਨੂੰ ਲਿਖਿਆ ਤਾਂ ਉਸ ਤੋਂ ਬਾਅਦ ਹਰ ਇਨਕਲਾਬੀ ਨੇ ਇਸ ਗੀਤ ਨੂੰ ਬੜੇ ਚਾਅ ਤੇ ਜੋਸ਼ ਮਲਾਰਾ ਨਾਲ ਗਾਇਆ। ਜਿਵੇਂ ਮੈਂ ਪਹਿਲਾਂ ਕਿਹਾ ਸੀ ਕਿ ਇੱਥੋਂ ਤੱਕ ਕਿ ਫਾਂਸੀ ਤੇ ਝੂਟਣ ਸਮੇਂ ਵੀ ਇਹ ਗੀਤ ਗਾਇਆ ਜਾਂਦਾ ਸੀ, ਮੇਰਾ ਰੰਗ ਦੇ ਬਸੰਤੀ ਚੋਲਾ ਮਾਏ ਰੰਗ ਦੇ। ਹੁਣ ਦੋਸਤੋ, ਮੇਰਾ ਖਿਆਲ ਹੈ ਕਿ ਸਾਡੀ ਅੱਜ ਦੀ ਵੀਡੀਓ ਹੈ ਉਹ ਬਸੰਤੀ ਰੰਗ ਦੀ ਤੇ ਬਸੰਤ ਰੁੱਤ ਦੀ ਵਿਆਖਿਆ ਕਰਨ ਕਾਰਨ ਹੀ ਮੇਰਾ ਖਿਆਲ ਹੈ ਕਿ ਆਪਣਾ ਸਮਾਂ ਪੂਰਾ ਕਰਨ ਜਾ ਰਹੀ ਹੈ। ਜੋ ਮੁੱਦਾ ਸਾਡੀ ਐਂਕਰ ਗੁਰਨੂਰ ਕੌਰ ਨੇ ਉਠਾਇਆ ਸੀ ਕਿ ਕੀ ਸ਼ਹੀਦ ਆਜ਼ਮ ਸਰਦਾਰ Bhagat Singh ਬਸੰਤੀ ਰੰਗ ਦੀ ਪੱਗ ਬੰਨ੍ਹਦੇ ਵੀ ਸਨ ਕਿ ਨਹੀਂ, ਉਸ ਦਾ ਜਵਾਬ ਅਸੀਂ ਦੋਸਤੋ ਅਗਲੀ ਕਿਸ਼ਤ ਵਿੱਚ, ਇਸ ਤੋਂ ਬਾਅਦ ਵਾਲੀ ਜਿਹੜੀ ਕਿਸ਼ਤ ਹੋਏਗੀ ਦੂਜੀ ਕਿਸ਼ਤ ਵਿੱਚ ਦੇਵਾਂਗੇ। ਤੇ ਜੇ ਬਸੰਤੀ ਰੰਗ ਦੀ ਪੱਗ ਬੰਨ੍ਹੀ ਵੀ Bhagat Singh ਦੇ, ਇਹ ਵੀ ਦੱਸਾਂਗੇ ਕਿ ਉਹ Bhagat Singh ਦੇ ਕਿਹਨੇ ਬੰਨ੍ਹੀ। ਸਮਾਂ ਇਜਾਜ਼ਤ ਨਹੀਂ ਦੇ ਰਿਹਾ ਦੋਸਤੋ, ਇਸ ਦਾ ਜਵਾਬ ਅਸੀਂ ਅਗਲੀ ਕਿਸ਼ਤ ਵਿੱਚ ਦੇਵਾਂਗੇ। ਖਿਮਾ ਚਾਹੁੰਦੇ ਹਾਂ ਕਿ ਅੱਜ ਸਹੀ ਜਵਾਬ ਨਹੀਂ ਦੇ ਸਕੇ ਤੇ ਜਵਾਬ ਅਗਲੀ ਕਿਸ਼ਤ ਵਿੱਚ ਜ਼ਰੂਰ ਦੇਵਾਂਗੇ। ਉਨੀ ਦੇਰ ਆਗਿਆ ਦਿਓ। ਸਤਿ ਸ਼੍ਰੀ ਅਕਾਲ।
ਦੋਸਤੋ, ਅੱਜ ਦੀ ਵੀਡੀਓ ਬਸੰਤੀ ਰੰਗ ਬਾਰੇ ਜ਼ਿਆਦਾ ਸਮਾਂ ਲੈ ਗਈ, ਇਸ ਕਰਕੇ ਅਸੀਂ ਅਗਲੀ ਵੀਡੀਓ ਵਿੱਚ ਆਪ ਜੀ ਨੂੰ ਜ਼ਰੂਰ ਦੱਸਾਂਗੇ ਕਿ ਸਰਦਾਰ Bhagat Singh ਬਸੰਤੀ ਰੰਗ ਦੀ ਪੱਗ ਬੰਨ੍ਹਦੇ ਵੀ ਸਨ ਕਿ ਨਹੀਂ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e quam, dard e quam।
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।